Bollywood superstar Salman Khan ਦੇ ਘਰ ਦੇ ਬਾਹਰ ਹੋਈ ਫਾਇਰਿੰਗ ਤੋਂ ਬਾਅਦ Sidhu Moose Wala ਦੇ ਪਿਤਾ ਸਰਦਾਰ Balkaur Singh ਦੀ ਪਹਿਲੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਤੇ ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਲਿਖਿਆ, ਸਿੱਧੂ ਦੇ ਜਾਣ ਤੋਂ ਬਾਅਦ 686 ਦਿਨਾਂ ਬਾਅਦ ਜਸਟਿਸ ਫॉर Sidhu Moose Wala. March 2023 ਵਿੱਚ ਜੇਲ੍ਹਾਂ ਵਿੱਚੋਂ ਦੋ ਇੰਟਰਵਿਊ ਕਰਕੇ ਮੇਰੇ ਪੁੱਤਰ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਅਤੇ ਹੁਣ ਸਲਮਾਨ ਖਾਨ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸਿਸਟਮ ਸਾਨੂੰ ਟੀਚਰਾਂ ਕਰਦਾ ਰਿਹਾ। ਇੰਟਰਵਿਊ ਕਿੱਥੇ ਅਤੇ ਕਿਹਨੇ ਕਰਵਾਈ, ਕਿਹੜੇ ਮੁਲਾਜ਼ਮਾਂ ਦੇ ਸ਼ਹਿ ਹੇਠ ਹੋਈ? ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਸਰਕਾਰ ਨੇ ਕੁਝ ਪੜਤਾਲ ਨਹੀਂ ਕੀਤੀ ਅਤੇ ਅੱਜ ਧਮਕੀਆਂ ਦੇਣ ਵਾਲੇ ਸਲਮਾਨ ਖਾਨ ਤੇ ਵੀ ਹਮਲਾ ਕਰਵਾਇਆ ਗਿਆ। ਪੰਜਾਬ ਸਰਕਾਰ ਨੇ 3 ਮਹੀਨਿਆਂ ਦਾ ਹੋਰ ਸਮਾਂ ਮੰਗਿਆ। ਕੀ ਹੁਣ ਚੋਣਾਂ ਲੰਘ ਜਾਣ ਦਾ ਇੰਤਜ਼ਾਰ ਕੀਤਾ ਜਾ ਰਿਹਾ? 6 ਮਹੀਨਿਆਂ ਤੋਂ ਹਾਈ ਕੋਰਟ ਇੰਟਰਵਿਊ ਨੂੰ ਸਬੂਤ ਵਜੋਂ ਪੇਸ਼ ਕਰਨ ਲਈ ਹੁਕਮ ਦੇ ਰਹੀ ਹੈ, ਪਰ ਪ੍ਰਸ਼ਾਸਨ ਅਦਾਲਤ ਦੇ ਹੁਕਮਾਂ ਨੂੰ ਪਿੱਛੇ ਛੱਡ ਰਹੀ ਹੈ ਅਤੇ ਇਹਨਾਂ ਗੁੰਡਿਆਂ ਦੇ ਖਿਲਾਫ ਕੋਈ ਕਾਰਵਾਈ ਅੱਗੇ ਨਹੀਂ ਵਧਾ ਰਹੀ। ਸਿਕਿਉਰਿਟੀ ਦੀ ਜਾਣਕਾਰੀ ਲੀਕ, ਕਰੋੜਾਂ ਦੇ ਹਥਿਆਰ, ਜੇਲ੍ਹਾਂ ਵਿੱਚੋਂ ਇੰਟਰਵਿਊ, ਇਹ ਸਭ ਸਿਆਸੀ ਲੀਡਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਅਤੇ ਜਿਨ੍ਹਾਂ ਲੀਡਰਾਂ ਹੱਥ ਅਸੀਂ ਆਪਣੇ ਦੇਸ਼ ਦਾ ਸਿਸਟਮ ਦੇਣਾ ਹੈ, ਉਹਨਾਂ ਨੂੰ ਇਸ ਗੁੰਡਾਗਰਦੀ ਖਿਲਾਫ ਸਵਾਲ ਵੀ ਨਹੀਂ ਕਰ ਸਕਦੇ। Justice for Sidhu Moosewala.